ਹਾਂਜੀ ਦੋਸਤੋ, ਜੇਕਰ ਸਭ ਤੋਂ ਵੱਡਾ ਦਾਨ ਦੁਨੀਆ ਦੇ ਵਿੱਚ ਮੰਨਿਆ ਜਾਂਦਾ ਹੈ ਤਾਂ ਉਹ ਹੈਗਾ ਖੂਨਦਾਨ। ਔਰ ਬਹੁਤ ਹੀ ਵਧੀਆ ਕੋਸ਼ਿਸ਼ ਇੱਕ ਵਾਰ ਫੇਰ ਅੱਜ PBG welfare club ਵੱਲੋਂ ਕੀਤੀ ਜਾ ਰਹੀ ਹੈ। 16 ਸਾਲ ਜਿਹੜੇ ਹੈਗੇ ਆ ਇਸ ਮਿਸ਼ਨ ਦੇ ਪੂਰੇ ਹੋ ਗਏ ਆ ਮੇਲਾ ਖੂਨਦਾਨੀਆਂ ਦਾ। 29 ਜੂਨ ਐਤਵਾਰ, ਸੰਗਮ ਪੈਲੇਸ, ਫਰੀਦਕੋਟ ਰੋਡ, ਕੋਟਕਪੂਰਾ, ਸਵੇਰੇ 8 ਵਜੇ ਤੋਂ ਦੁਪਹਿਰ 3 ਵਜੇ ਤੱਕ ਇਹ ਕੈਂਪ ਲਾਇਆ ਜਾ ਰਿਹਾ ਹੈ। ਹਰ ਸਾਲ ਇਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜੇ ਹੈ ਖੂਨਦਾਨ ਕਰਦੇ ਹੈਗੇ ਆ। ਇੱਕ ਮੇਲਾ ਹੁੰਦਾ ਹੈ, ਮੇਲੇ ਦੀ ਤਰ੍ਹਾਂ ਦਾ ਮਾਹੌਲ ਹੁੰਦਾ ਉੱਥੇ ਔਰ ਬੜਾ ਜੋਸ਼ ਹੁੰਦਾ ਹੈ ਸਾਰਿਆਂ ਦੇ ਵਿੱਚ। ਸਾਰਿਆਂ ਨੂੰ ਇੱਕ ਰਿਕੁਐਸਟ, ਬੇਨਤੀ, ਸੁਨੇਹਾ ਹੈ ਵੀ ਇਹ ਵੀਡੀਓ ਨੂੰ ਸ਼ੇਅਰ ਕਰਿਓ, ਕਿਉਂਕਿ ਇੱਕ ਸੁਨੇਹਾ, ਮੈਸੇਜ ਲੱਗਣਾ ਚਾਹੀਦਾ ਸਾਰਿਆਂ ਤੱਕ। ਇੱਥੇ ਜਿਹੜਾ ਖੂਨਦਾਨ ਕੀਤਾ ਜਾਂਦਾ ਹੈ, ਲੋਕਾਂ ਨੂੰ ਬਹੁਤ ਮਦਦ ਕਰਦਾ ਹੈ, ਕਿਸੇ ਦੀ ਜਾਨ ਬਚ ਸਕਦੀ ਹੈ ਔਰ ਥੈਲੇਸੀਮੀਆ ਦੇ ਬੱਚੇ ਹੈਗੇ ਜਿਹੜੇ, ਉਹਨਾਂ ਵਾਸਤੇ ਵੀ ਇੱਕ ਵਰਦਾਨ ਹੈਗਾ। ਸੋ ਸਾਰੇ ਜਾਣੇ ਇਸ ਸੁਨੇਹੇ ਨੂੰ ਦੂਰ ਤੱਕ ਪਹੁੰਚਦਾ ਕਰਿਆ ਜਾਓ ਤਾਂ ਕਿ ਲੋਕ ਅਵੇਅਰ ਹੋਣ, ਇਸ ਕੈਂਪ ਦੇ ਵਿੱਚ ਵੱਧ ਤੋਂ ਵੱਧ ਭਾਗ ਲੈਣ। ਹਰ ਸਾਲ ਦੀ ਤਰ੍ਹਾਂ ਬਹੁਤ ਤਕੜਾ ਮੇਲਾ ਇੱਕ ਤਰ੍ਹਾਂ ਦਾ ਹੁੰਦਾ ਹੈ, ਲੱਗਦਾ ਹੈ, ਜਿਹਦੇ ਵਿੱਚ ਬੜਾ ਜੋਸ਼ ਨਾਲ ਲੋਕ ਪਾਰਟੀਸਪੇਟ ਕਰਦੇ ਹੈਗੇ ਆ ਔਰ ਖੂਨਦਾਨ ਕਰਦੇ ਆ। ਔਰ ਸਾਡੇ ਨਾਲ ਕਲੱਬ ਦੇ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬਾਨ ਵੀ ਜੁੜੇ ਹੈਗੇ ਆ, ਉਹ ਵੀ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਇਸ ਕੈਂਪ ਬਾਰੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। PBG welfare club ਵੱਲੋਂ ਜੋ ਕਿ 16 ਸਾਲ ਤੋਂ ਲਗਾਤਾਰ ਇਹ ਸੇਵਾ ਚੱਲ ਰਹੀ ਹੈ, ਜਿਹਦੇ ਵਿੱਚ ਅਸੀਂ ਖੂਨਦਾਨ ਨੂੰ ਲੈ ਕੇ ਕੰਮ ਕਰ ਰਹੇ ਹਾਂ ਤੇ ਸਾਡੀ ਕੋਸ਼ਿਸ਼ ਹੈ, ਜੋ ਸਾਡੀ ਲੜਾਈ ਚੱਲਦੀ ਪਈ ਹੈ, ਉਹ ਹੈ ਥੈਲਾਸੀਮੀਆ, ਕੈਂਸਰ ਅਤੇ ਹੋਰ ਵੀ ਇਦਾਂ ਦੀਆਂ ਭਿਆਨਕ ਬਿਮਾਰੀਆਂ ਜੋ ਕਿ ਪੇਸ਼ੈਂਟ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਉਹਨਾਂ ਦੀ ਜਾਨ ਲੈਣਾ ਚਾਹੁੰਦੀਆਂ ਤੇ ਜੋ ਸਾਡੀ ਲੜਾਈ ਹੈ ਕਿ ਅਸੀਂ ਉਹਨਾਂ ਬਿਮਾਰੀਆਂ ਨੂੰ ਉਹ ਜਾਨ ਨਹੀਂ ਲੈਣ ਦੇਣੀ ਤੇ ਉਹਦੀ ਇੱਕੋ ਹੀ ਹੱਲ ਹੈ ਉਸ ਚੀਜ਼ ਦਾ, ਖੂਨ ਦਾਨ। ਕਿਉਂਕਿ ਜੇ ਉਹਨਾਂ ਨੂੰ ਮੌਕੇ ਤੇ ਬਲੱਡ ਮਿਲਦਾ ਰਹੂਗਾ, ਖੂਨ ਦੀ ਕਮੀ ਉਹਨਾਂ ਵਿੱਚ ਨਹੀਂ ਆਊਗੀ, ਤਾਂ ਅਸੀਂ ਉਹਨਾਂ ਬਿਮਾਰੀਆਂ ਤੋਂ ਜਿੱਤ ਸਕਦੇ ਹਾਂ। ਇਹਦੇ ਵਿੱਚ ਹਰ ਸਾਲ ਸਾਡਾ ਤੁਸੀਂ ਸਾਥ ਦਿੱਤਾ ਹੈ। ਪਿਛਲੇ ਸਾਲ ਵੀ ਅਸੀਂ ਮਿਸ਼ਨ 13-13 ਲੈ ਕੇ ਆਏ ਸੀ ਪਿੰਡ ਵਿੱਚ ਤੇ ਬਹੁਤ ਜ਼ਿਆਦਾ ਵਧੀਆ ਉਪਰਾਲਾ ਰਿਹਾ ਤੇ 1651 ਯੂਨਿਟ ਜੋ ਕਿ ਅਸੀਂ ਲਾਸਟ ਈਅਰ ਕੀਤੇ ਸੀ, ਇਸ ਵਾਰ ਫੇਰ ਇੱਕ ਵਾਰ ਤੁਹਾਡੇ ਕੋਲੋਂ ਉਮੀਦ ਲੈ ਕੇ ਆਏ ਹਾਂ ਕਿ ਮਿਸ਼ਨ 13-13 ਮੇਲਾ ਖੂਨਦਾਨੀਆਂ ਦਾ ਜੋ ਕਿ ਅਸੀਂ ਲੈ ਕੇ ਆਏ ਹਾਂ ਤੇ ਕੋਸ਼ਿਸ਼ ਕਰਾਂਗੇ ਜਿਹੜੇ ਵੀ 18 ਸਾਲ ਤੋਂ ਉੱਪਰ ਤੇ 65 ਸਾਲ ਤੱਕ ਜੋ ਵੀ ਨੌਜਵਾਨ, ਫੀਮੇਲ, ਮੇਲ ਜੋ ਵੀ ਨੇ, ਉਹ ਜ਼ਰੂਰ ਸਾਡੇ ਕੋਲ ਉੱਥੇ ਕੈਂਪ ਤੇ ਆਉਣ ਤੇ ਬਲੱਡ ਡੋਨੇਟ ਕਰਨ। ਜੋ ਛੋਟੇ ਬੱਚੇ ਆ, ਅਸੀਂ ਇਸ ਵਾਰ ਇਹ ਵੀ ਬੇਨਤੀ ਕਰਦੇ ਪਏ ਕਿ ਛੋਟੇ ਬੱਚੇ ਵੀ ਆਪਣੀ ਇੱਕ ਵੀਡੀਓ ਮੈਸੇਜ ਬਣਾ ਕੇ ਸਾਨੂੰ ਦੇਣ ਜੋ ਕਿ ਖੂਨਦਾਨ ਨੂੰ ਪ੍ਰੇਰਿਤ ਹੋਵੇ, ਤਾਂ ਜੋ ਇੱਕ ਅੱਛਾ ਮੈਸੇਜ ਜਾਵੇ। ਜਿਹੜਾ ਵੀ ਛੋਟਾ ਬੱਚਾ ਜੋ 18 ਸਾਲ ਤੋਂ ਛੋਟਾ ਹੈ, ਜੇ ਉਹਨਾਂ ਦੀ ਵੀਡੀਓ ਸਾਡੇ ਕੋਲ ਆਊਗੀ ਤਾਂ ਸਾਡੀ ਟੀਮ ਵੱਲੋਂ ਉਹਨਾਂ ਬੱਚਿਆਂ ਨੂੰ ਵੀ ਇਸ ਵਾਰ ਉੱਥੇ ਸਨਮਾਨਿਤ ਕੀਤਾ ਜਾਊਗਾ। ਤਾਂ ਇੱਕ ਵਾਰ ਫਿਰ ਸਾਰਿਆਂ ਨੂੰ ਬੇਨਤੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਿਲਕੁਲ ਜੀ, ਇੱਕ ਇਸ ਤਰ੍ਹਾਂ ਦਾ ਉਪਰਾਲਾ ਹੈ ਇਹ ਜਿਹੜਾ ਲੋਕਾਂ ਦੀਆਂ ਜ਼ਿੰਦਗੀਆਂ ਬਚਾਉਣ ਵਾਲਾ ਹੈ। ਮੈਨੂੰ ਲੱਗਦਾ ਵੀ ਸਾਨੂੰ ਵੱਧ ਤੋਂ ਵੱਧ ਇਹਦੇ ਵਿੱਚ ਪਾਰਟੀਸਪੇਟ ਕਰਨਾ ਚਾਹੀਦਾ ਹੈ ਔਰ ਸਾਨੂੰ ਬੜੀ ਖੁਸ਼ੀ ਆ ਵੀ ਸਾਡੇ ਪਿੰਡ ਦੇ ਦੋਨੋਂ ਸਰਪੰਚ ਸਾਹਿਬਾਨ ਇੱਥੇ ਪਹੁੰਚੇ ਆ ਇਸ ਮੁਹਿੰਮ ਨੂੰ ਹੱਲਾਸ਼ੇਰੀ ਦੇਣ ਵਾਸਤੇ ਔਰ ਬਹੁਤ ਵਧੀਆ ਗੱਲ ਹੋ ਜਾਂਦੀ ਹੈ। ਕਲੱਬ ਵਾਲੇ ਮੁੰਡੇ ਕ੍ਰਿਕਟ ਵਾਲੇ ਵੀ ਬੈਠੇ ਆ, ਸੰਦੀਪ ਵਰਗੇ ਵੀ, ਤੇ ਹੋਰ ਵੀ ਬਹੁਤ ਜਿਹੜੇ ਹੈਗੇ ਪਿੰਡ ਦੇ ਪਤਵੰਤੇ ਸੱਜਣ ਪਹੁੰਚੇ ਆ। ਬਹੁਤ ਸੋਹਣੀ ਗੱਲ ਹੈ। ਮੈਂ ਪਿੰਡ ਦੇ ਸਰਪੰਚ ਸਾਹਿਬਾਨ ਨੂੰ ਵੀ ਸੁਨੇਹਾ ਲਾਉਣ ਵਾਸਤੇ ਥੋੜ੍ਹਾ ਜਿਹਾ ਗੁਜ਼ਾਰਿਸ਼ ਕਰੂੰਗਾ ਜੀ, ਸੁਨੇਹਾ ਲਾਇਓ ਇੱਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਉਪਰਾਲਾ PBG club ਵੱਲੋਂ ਕੀਤਾ ਗਿਆ ਹੈ, ਬਹੁਤ ਸ਼ਲਾਘਾਯੋਗ ਕੰਮ ਹੈ। ਹਰ ਇੱਕ ਵਿਅਕਤੀ ਨੂੰ ਬੇਨਤੀ ਹੈ ਜੋ 18 ਸਾਲ ਤੋਂ ਉੱਤੇ ਹੈ ਕਿ ਆਪਣਾ ਖੂਨਦਾਨ ਜ਼ਰੂਰ ਕਰਨਾ ਚਾਹੀਦਾ ਹੈ। ਇਸ ਵਿੱਚ ਆਪਣੀ ਜੇਬ ਵਿੱਚੋਂ ਇੱਕ ਧੇਲਾ ਵੀ ਨਹੀਂ ਲੱਗਦਾ ਤੇ ਆਪਣੇ ਫਾਇਦੇ ਇੰਨੇ ਹੈ। ਇੱਕ ਤਾਂ ਸਾਰੇ ਟੈਸਟ ਫ੍ਰੀ 'ਚ ਹੋ ਜਾਂਦੇ ਜਦੋਂ ਆਪਾਂ ਖੂਨਦਾਨ ਕਰਦੇ ਹਾਂ। ਇੱਕ ਸਭ ਤੋਂ ਵੱਡਾ ਪਰਉਪਕਾਰ ਹੋ ਜਾਂਦਾ ਹੈ, ਕਿਸੇ ਤੁਹਾਡਾ ਖੂਨਦਾਨ ਕੀਤਾ ਹੋਇਆ ਕਿਸੇ ਦੀ ਜਾਨ ਬਚਾ ਸਕਦਾ ਹੈ, ਜੋ ਤੁਹਾਡੇ ਪੱਲਿਓਂ ਕੁਛ ਵੀ ਨਹੀਂ ਲੱਗਣਾ, ਤਾਂ 24 ਘੰਟਿਆਂ ਦੇ ਵਿੱਚ ਵਿੱਚ ਖੂਨ ਫੇਰ ਪੂਰਾ ਹੋ ਜਾਂਦਾ ਹੈ। ਮੈਂ 28-30 ਵਾਰੀ ਖੂਨ ਦਿੱਤਾ ਹੈ, ਇਹਦੇ ਨਾਲ ਕੋਈ ਤਕਲੀਫ ਨਹੀਂ ਆਉਂਦੀ, ਕੋਈ ਘਾਟ ਨਹੀਂ ਪੈਂਦੀ। ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰਾਂਗੇ ਸਾਡੇ ਪਿੰਡ ਵਿੱਚੋਂ ਕਿ ਦਾਨੀ ਸੱਜਣ ਖੂਨਦਾਨ ਕਰਨ ਉੱਦਾਂ। ਤੇ ਆਏ ਹੋਏ ਕਲੱਬ ਦੇ ਅਹੁਦੇਦਾਰ ਤੇ ਪ੍ਰਧਾਨ ਸਾਹਿਬਾਨ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਅਸੀਂ ਤੁਹਾਨੂੰ ਵੱਧ ਤੋਂ ਵੱਧ ਸਹਿਯੋਗ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਬਿਲਕੁਲ, ਜਿਵੇਂ ਸਰਪੰਚ ਸਾਹਿਬ ਨੇ ਦੱਸਿਆ, ਉਹਦੇ ਵਿੱਚ ਮੈਂ ਥੋੜ੍ਹੀਆਂ ਦੋ ਤਿੰਨ ਚੀਜ਼ਾਂ ਐਡ ਕਰਨੀਆਂ ਚਾਹੂੰਗਾ, ਕਿਉਂਕਿ ਮੈਂ ਇਸ ਲਾਈਨ ਦੇ ਨਾਲ, ਫਿਟਨੈਸ ਦੀ ਲਾਈਨ ਦੇ ਨਾਲ ਜੁੜਿਆ ਹੋਇਆ। ਬਹੁਤ ਸਾਰੇ ਲੋਕਾਂ ਦੇ ਵਿੱਚ ਵਹਿਮ ਭਰਮ ਹੁੰਦੇ ਆ ਵੀ ਖੂਨਦਾਨ ਕਰਨ ਤੋਂ ਬਾਅਦ ਸ਼ਾਇਦ ਖੂਨ ਘੱਟ ਤਾਂ ਨਹੀਂ ਜਾਂਦਾ, ਜਾਂ ਖੂਨਦਾਨ ਕਰਨ ਤੋਂ ਬਾਅਦ ਸਰੀਰ ਆ, ਬਾਡੀ ਕਮਜ਼ੋਰ ਤਾਂ ਨਹੀਂ ਹੋ ਜਾਂਦੀ, ਜਾਂ ਇਸ ਨੂੰ ਰਿਕਵਰ ਕਿਵੇਂ ਕਰਨਾ ਹੈ। ਦੋ ਤਿੰਨ ਚੀਜ਼ਾਂ ਮਨ ਦੇ ਵਿੱਚ ਹੁੰਦੀਆਂ। ਫਸਟ ਜਿਹੜੀ ਗੱਲ ਹੈਗੀ ਆ ਕਿ ਖੂਨਦਾਨ ਕਰਨ ਦੇ ਨਾਲ ਜਿਹੜੀ ਬਾਡੀ ਵੀਕ ਹੁੰਦੀ ਆ, ਤਾਂ ਇਹ ਇੱਕ ਬਹੁਤ ਸੋਚਣ ਵਾਲੀ ਗੱਲ ਆ ਵੀ ਜਦੋਂ ਤੁਸੀਂ ਬਲੱਡ ਨੂੰ ਡੋਨੇਟ ਕਰੋਗੇ ਤਾਂ ਤੁਹਾਡੀ ਬਾਡੀ ਦੇ ਵਿੱਚ ਨਵਾਂ ਬਲੱਡ ਬਣਦਾ ਹੈ, ਜਿਹਦੇ ਨਾਲ ਜੋਸ਼ ਬਣਦਾ ਹੈ, ਤੁਸੀਂ ਜ਼ਿਆਦਾ ਐਕਟਿਵ ਹੋਵੋਗੇ। ਤੇ ਜੇ ਤੁਸੀਂ ਗੱਲ ਕਰਦੇ ਹਾਂ ਆਪਾਂ ਵੀ ਕਮਜ਼ੋਰੀ, ਕਮਜ਼ੋਰੀ ਬਿਲਕੁਲ ਵੀ ਨਹੀਂ ਆਉਂਦੀ ਹੈਗੀ। ਇਹਦੇ ਨਾਲ ਤੁਹਾਨੂੰ ਬੈਨੀਫਿਟਸ ਹੀ ਹੋਣੇ, ਜਿਵੇਂ ਟੈਸਟ ਹੋਣਗੇ, ਤੁਹਾਨੂੰ ਕੋਈ ਫਾਇਦਾ ਹੋਊਗਾ, ਇਹਦੇ ਨਾਲ ਤੁਹਾਡੇ ਬਾਡੀ ਦੇ ਵਿੱਚ ਚੇਂਜਸ ਆਉਣਗੇ, ਰਿਜ਼ਲਟ ਇਹਦੇ ਵਧੀਆ ਹੋਣਗੇ। ਤੇ ਇਸ ਦਾਨ ਦੇ ਨਾਲ ਜਿੱਥੇ ਲੋਕਾਂ ਦਾ ਫਾਇਦਾ ਵੀ ਹੋਊਗਾ, ਤੁਹਾਡਾ ਨੁਕਸਾਨ ਨਹੀਂ, ਤੁਹਾਡਾ ਵੀ ਫਾਇਦਾ ਹੀ ਹੋਣਾ। ਸੋ ਬੇਨਤੀ ਹੈ, ਇੱਕ ਰਿਕੁਐਸਟ ਹੈਗੀ ਆ ਵੀ ਕਿਸੇ ਵੀ ਤਰ੍ਹਾਂ ਦਾ ਇਸ ਤਰ੍ਹਾਂ ਦਾ ਵਹਿਮ ਭਰਮ ਮਨ ਦੇ ਵਿੱਚ ਨਾ ਰੱਖੋ। ਇੱਕ ਕੋਸ਼ਿਸ਼ ਹੈ, ਬਹੁਤ ਵਧੀਆ। ਮੈਂ ਵੀ ਤਕਰੀਬਨ ਜਦੋਂ ਦਾ ਇਹਨਾਂ ਦੇ ਨਾਲ ਜੁੜਿਆ ਹਾਂ, ਹਰ ਸਾਲ ਹੀ ਡੋਨੇਟ ਕਰਦਾ ਔਰ ਅਗਲੇ ਅਗਲੇ ਦਿਨ ਹੀ ਅਸੀਂ ਗਰਾਊਂਡ ਦੇ ਵਿੱਚ ਵੀ ਆ ਜਾਂਦੇ ਹੁੰਦੇ ਹਾਂ ਤਕਰੀਬਨ। ਉਸ ਤੋਂ ਬਾਅਦ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਉਂਦੀ ਹੈਗੀ। ਬਹੁਤ ਸਾਰੇ ਵਹਿਮ ਲੋਕਾਂ ਦੇ ਮਨ ਦੇ ਵਿੱਚ ਹੈਗੇ ਆ। ਇੱਕ ਚੀਜ਼ ਹੋਰ ਹੁੰਦੀ ਹੈ ਕਈ ਵਾਰੀ ਵੀ ਉੱਥੇ ਜਿਹੜਾ ਹੈਗਾ ਕੋਈ ਇਸ ਤਰ੍ਹਾਂ ਦਾ ਜਿਹੜਾ ਸਿਰਿੰਜ ਨਾ ਲਾ ਦੇਣ ਜਿਹਦੇ ਨਾਲ ਸਾਨੂੰ ਕੋਈ ਪ੍ਰੋਬਲਮ ਆ ਜਾਵੇ। ਤਾਂ ਬਿਲਕੁਲ ਇਹਦੇ ਬਾਰੇ ਸਰ ਦੱਸਣਗੇ ਵੀ ਉੱਥੇ ਜਿਹੜੇ ਡਾਕਟਰ ਸਾਹਿਬਾਨ ਹੁੰਦੇ, ਜਿਹੜੇ ਬਲੱਡ ਜਿੱਥੇ ਤੁਸੀਂ ਜਾ ਕੇ ਡੋਨੇਟ ਕਰਨਾ, ਕੀ ਕੋਈ ਸਿਰਿੰਜ ਇਸ ਤਰ੍ਹਾਂ ਦੀ ਲੱਗੂਗੀ ਜਿਹਦੇ ਨਾਲ ਕੋਈ ਸਾਈਡ ਇਫੈਕਟ ਤਾਂ ਨਹੀਂ ਆਉਂਦਾ, ਕੀ ਪ੍ਰੋਸੈਸ ਹੁੰਦਾ, ਥੋੜ੍ਹਾ ਜਿਹਾ ਉਹਦੇ ਬਾਰੇ ਦੱਸ ਦਿਓ।
ਦੇਖੋ ਜੀ, ਜਿਹੜੀਆਂ ਵੀ ਉੱਥੇ ਟੀਮਾਂ ਨੂੰ ਬੁਲਾਇਆ ਜਾਂਦਾ ਹੈ, ਪਹਿਲੀ ਗੱਲ ਤਾਂ ਸਾਰੀਆਂ ਵੈਰੀਫਾਈਡ ਹੁੰਦੀਆਂ ਹੈ। ਜਿਹੜੇ ਵੱਡੇ ਹਸਪੀਟਲ ਜਿੱਦਾਂ ਕਿ DMC, Guru Gobind Singh medical college, AIIMS, ਤੇ ਜਿਹੜੇ ਕੁਆਲੀਫਾਈਡ ਡਾਕਟਰ ਹੀ ਉੱਥੇ ਬਲੱਡ ਲੈਂਦੇ ਆ। ਹਰ ਤਰ੍ਹਾਂ ਦਾ ਜੋ ਕੁਐਸਚਨ ਹੈ, ਪਹਿਲਾਂ ਇੱਕ ਫਾਰਮ ਭਰਿਆ ਜਾਂਦਾ ਹੈ ਜਿਹਦੇ ਵਿੱਚ ਨਿੱਕੀ ਤੋਂ ਨਿੱਕੀ ਗੱਲ ਡੋਨਰ ਨੂੰ ਪੁੱਛੀ ਜਾਂਦੀ ਹੈ। ਜੇ ਡੋਨਰ ਪੂਰੀ ਤਰ੍ਹਾਂ ਪਰਫੈਕਟ ਹੁੰਦਾ ਹੈ ਤਾਂ ਹੀ ਉਸ ਦਾ ਬਲੱਡ ਲਿਆ ਜਾਂਦਾ ਹੈ। ਤੇ ਜਿਹੜੇ ਬੈਗ ਹੈ ਉਹ ਸਾਰੇ ਬਹੁਤ ਹੀ ਵਧੀਆ ਤਰੀਕੇ ਸਟਰਲਾਈਜ਼ ਕੀਤੇ ਹੁੰਦੇ ਆ ਤੇ ਉਹ ਜਿਹੜੀ ਸੂਈ ਹੈ ਸਪੈਸ਼ਲੀ ਉਹ blooddonation ਵਾਸਤੇ ਹੀ ਬਣੀ ਹੋਈ ਹੈ। blooddonation ਤੋਂ ਬਾਅਦ ਵੀ ਉਹਨਾਂ ਦੇ 6 ਟੈਸਟ ਕੀਤੇ ਜਾਂਦੇ ਆ। ਆਫਟਰ ਟੈਸਟਿੰਗ ਤੋਂ ਬਾਅਦ ਜਦੋਂ ਤੁਹਾਡਾ ਬਲੱਡ ਪ੍ਰੋਪਰ ਸਾਫ਼ ਤਰੀਕੇ ਸਾਫ਼ ਹੋ ਜਾਂਦਾ, ਉਸ ਤੋਂ ਬਾਅਦ ਹੀ ਉਹ ਕਿਸੇ ਮਰੀਜ਼ ਨੂੰ ਅਗਾਂਹ ਲਗਾਇਆ ਜਾਂਦਾ ਹੈ। ਤਾਂ ਹਰ ਤਰੀਕੇ ਤੁਹਾਡਾ ਨੰਬਰ ਵੀ ਨੋਟ ਕੀਤਾ ਜਾਊਗਾ। ਬਾਈ ਚਾਂਸ ਜੇ ਕਿਸੇ ਨੂੰ ਕੋਈ 19-21 ਦੀ ਪ੍ਰੋਬਲਮ ਆਉਂਦੀ ਹੈ ਤਾਂ ਬਕਾਇਦਾ ਉਹਨਾਂ ਨੂੰ ਕਾਲ ਕੀਤੀ ਜਾਂਦੀ ਹੈ ਕਿ ਉਹਨਾਂ ਦੇ ਸਰੀਰ ਵਿੱਚ ਇਹ ਪ੍ਰੋਬਲਮ ਆ ਸਕਦੀ ਹੈ, ਕਿਉਂਕਿ ਅੱਜ ਕੱਲ੍ਹ ਜਿਹੜੇ ਟੈਸਟ, ਜੇ ਆਪਾਂ ਪਹਿਲਾਂ 10 ਸਾਲਾਂ ਦੀ ਪਹਿਲਾਂ ਦੀ ਗੱਲ ਕਰੀਏ ਤਾਂ 1 ਸਾਲ ਪਹਿਲਾਂ ਜੇ ਕੋਈ ਬਿਮਾਰੀ ਆਉਂਦੀ ਸੀ ਤਾਂ 1 ਸਾਲ ਬਾਅਦ ਫੜੀ ਜਾਂਦੀ ਸੀ। ਬਟ ਅੱਜ ਜਿਹੜੀ ਸਾਇੰਸ ਨੇ ਇੰਨੀ ਕੁ ਤਰੱਕੀ ਕਰ ਲਈ ਹੈ ਕਿ ਜੇ 72 ਘੰਟੇ ਪਹਿਲਾਂ ਵੀ ਸਾਡੇ ਸਰੀਰ ਦੇ ਵਿੱਚ ਕੋਈ ਵਾਇਰਸ ਆਇਆ ਹੈ ਤਾਂ ਉਸ ਦਾ ਵਾਇਰਸ ਦਾ ਪਤਾ ਸਾਨੂੰ ਉਹ ਬਲੱਡ ਦੇਣ ਤੋਂ ਬਾਅਦ ਨਾਲ ਦੀ ਨਾਲ ਲੱਗ ਜਾਂਦਾ, ਤਾਂ ਕਿ ਉਸ ਦੇ ਨਾਲ ਜੇ ਕੋਈ ਪ੍ਰੋਬਲਮ, ਉਲਟਾ ਜੇ ਕੋਈ ਪ੍ਰੋਬਲਮ ਹੈ ਉਹ ਠੀਕ ਹੁੰਦੀ ਹੈ। ਤਾਂ ਇੱਦਾਂ ਦੀ ਕੋਈ ਪ੍ਰੋਬਲਮ ਨਹੀਂ ਹੈ। ਮੈਂ 90 ਟਾਈਮ ਦੇ ਕਰੀਬ blooddonation ਕਰ ਚੁੱਕਿਆ ਹੈ। ਜੇ ਕੋਈ ਕਹਿੰਦਾ ਕਿ ਇਸ ਨਾਲ ਕੋਈ ਮੋਟਾ ਹੁੰਦਾ ਹੈ ਜਾਂ ਕੋਈ ਕਮਜ਼ੋਰੀ ਆਉਂਦੀ ਹੈ, ਤਾਂ ਜਿੱਦਾਂ ਸਰ ਨੇ ਕਿਹਾ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਮਜ਼ੋਰੀ ਇਹਦੇ ਵਿੱਚ ਨਹੀਂ ਆਉਂਦੀ। ਅਸੀਂ ਹਰ 90 ਦਿਨਾਂ ਬਾਅਦ ਤੇ ਸਾਲ ਵਿੱਚ ਜੋ ਜੈਂਟਸ ਹੈ ਉਹ 4 ਵਾਰ ਤੇ ਜੋ ਫੀਮੇਲ ਹੈ ਉਹ 3 ਵਾਰ blooddonation ਕਰ ਸਕਦੇ ਆ। ਇੱਕ ਤੁਹਾਡੀ ਦਿੱਤੀ ਹੋਈ ਬੋਤਲ 3 ਜ਼ਿੰਦਗੀਆਂ ਤੋਂ 4 ਜ਼ਿੰਦਗੀਆਂ ਬਚਾਉਂਦੀ ਹੈ, ਕਿਉਂਕਿ ਉਸ ਦੇ ਨਾਲ PC, FFP ਤੇ ਹੋਰ ਵੀ ਕਈ ਤਰ੍ਹਾਂ ਦੇ ਜਿਹੜੇ ਪ੍ਰੋਡਕਟ ਆ ਉਹ ਬਣਾਏ ਜਾਂਦੇ ਆ ਤੇ ਜੋ ਕਿ ਲੋੜਵੰਦ ਮਰੀਜ਼ਾਂ ਨੂੰ ਹਰ ਥਾਂ ਤੇ ਜਿਵੇਂ ਵੀ ਉਹਨਾਂ ਨੂੰ ਜ਼ਰੂਰਤ ਹੁੰਦੀ ਹੈ ਤੇ ਉਹ ਫ੍ਰੀ ਆਫ ਕੋਸਟ ਜਿਹੜੇ ਕਿ ਮੈਡੀਕਲ ਕਾਲਜ ਦੀਆਂ ਟੀਮਾਂ ਹੈ ਉਹਨਾਂ ਨੂੰ ਉੱਥੇ ਦਿੱਤੇ ਜਾਂਦੇ ਆ।
ਇੱਕ ਲਾਸਟ ਦੇ ਵਿੱਚ ਗੱਲ ਮੈਂ ਕਹਿਣੀ ਚਾਹੂੰਗਾ ਵੀ ਉੱਥੇ ਜਿਹੜੇ ਵੀ ਬਲੱਡ ਡੋਨੇਟ ਕਰਨ ਜਾਂਦੇ ਹੈਗੇ ਆ, ਉਹਨਾਂ ਨੂੰ ਐਪਰੀਸ਼ੀਏਟ ਵੀ ਕੀਤਾ ਜਾਂਦਾ ਹੈਗਾ, ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਂਦਾ ਹੈ। ਬਹੁਤ ਵਧੀਆ ਗੱਲ ਆ, ਇਹਦੇ ਨਾਲ ਮੋਟੀਵੇਸ਼ਨ ਮਿਲਦੀ ਹੈਗੀ ਆ। ਸੋ ਜਿਹਨੇ ਵੀ ਪਾਰਟੀਸਪੇਟ ਕਰਨਾ ਹੈਗਾ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਜਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਫੋਨ ਨੰਬਰ ਅਸੀਂ ਬੋਲ ਦਿੰਦੇ ਹਾਂ 9815890002। ਇਸ 'ਤੇ ਤੁਸੀਂ ਪਿੰਡ ਸਰਾਵਾਂ ਦੇ ਵਿੱਚੋਂ ਜੇ ਕਿਸੇ ਨੇ ਜਾਂ ਹੋਰ ਨੇੜੇ ਤੇੜੇ ਨੇ ਡੋਨੇਟ ਕਰਨਾ ਬਲੱਡ ਤਾਂ ਕੰਟੈਕਟ ਕਰ ਸਕਦੇ ਆ। ਸਰ, ਤੁਸੀਂ ਮਾੜਾ ਜਿਹਾ ਦੱਸ ਦਿਓ ਵੀ ਕਿਵੇਂ ਕੰਟੈਕਟ ਤੁਹਾਡੇ ਨਾਲ ਕਰ ਸਕਦੇ ਆ।
ਸਾਡੀ ਟੀਮ ਵੱਲੋਂ ਵੀ ਪੋਸਟਰ ਉੱਤੇ ਨੰਬਰ ਦਿੱਤੇ ਗਏ ਆ, ਪਰ ਹਰ ਪਿੰਡ ਵਿੱਚੋਂ ਅਸੀਂ ਇੱਕ ਜੋ ਨੰਬਰ ਹੈ ਜਾਂ ਇੱਕ ਮੋਹਤਬਾਰ ਸੱਜਣ ਹੁੰਦਾ ਕਿ ਉਹਨਾਂ ਨੂੰ ਕਹਿੰਦੇ ਆ ਕਿ blooddonation ਲਈ ਤੁਸੀਂ ਆਪ ਵੀ ਅੱਗੇ ਆਓ। ਤਾਂ ਜਿੱਦਾਂ ਵੀਰ ਜੀ ਨੇ ਦੱਸਿਆ ਹੈ ਕਿ ਇਹਨਾਂ ਨੇ ਆਪਦਾ ਨੰਬਰ ਵੀ ਬੋਲ ਕੇ ਦੱਸਿਆ, ਤੇ ਮੈਂ ਇਹੀ ਕਹੂੰਗਾ ਕਿ ਤੁਸੀਂ ਜਿਨ੍ਹਾਂ ਨੇ ਵੀ ਬਲੱਡ ਡੋਨੇਟ ਕਰਨਾ ਹੈ ਉਹ ਆਪਣੀ ਫੋਟੋ ਅਤੇ ਨਾਮ ਇਹਨਾਂ ਨੂੰ ਸੈਂਡ ਕਰੋ, ਤਾਂ ਜੋ ਜਿਹੜੇ ਵੀ ਵੀਰ ਜਾਂ ਭੈਣਾਂ ਬਲੱਡ ਡੋਨੇਟ ਕਰਨ ਆਉਣਗੇ ਅਸੀਂ ਉਹਨਾਂ ਨੂੰ ਉਹਨਾਂ ਦੀ ਫੋਟੋ ਵਾਲੀ ਸ਼ੀਲਡ ਬਣਾ ਕੇ ਸਨਮਾਨਿਤ ਕਰਾਂਗੇ। ਦੇਖੋ, ਇਹ ਬਹੁਤ ਛੋਟੀ ਚੀਜ਼ ਹੈ, ਬਟ ਜੋ ਵੀ ਅਸੀਂ ਕਰ ਸਕਦੇ ਹਾਂ ਉਹਨਾਂ ਵੱਲੋਂ ਖਾਣ ਪੀਣ ਦਾ ਜੋ ਵੀ ਪ੍ਰਬੰਧ ਕੀਤਾ ਜਾਊਗਾ ਟੀਮ ਵੱਲੋਂ ਕੀਤਾ ਜਾਊਗਾ।
ਤੇ ਹੋਰ ਵੀ ਜੋ ਸੁਵਿਧਾਵਾਂ ਜੋ ਪਿੰਡ ਵਾਲੇ ਲੋਕ ਕਹਿਣਗੇ ਕਿ ਐਦਾਂ ਹੋਣਾ ਚਾਹੀਦਾ, ਅਸੀਂ ਉਸ ਤਰ੍ਹਾਂ ਵਿੱਚ ਵੀ ਨਾਲ ਖੜੇ ਹਾਂ। ਤੇ ਇਹ ਨਹੀਂ ਕਿ ਕੈਂਪ ਲੱਗ ਗਿਆ ਤਾਂ ਉਸ ਤੋਂ ਬਾਅਦ ਆਪਣਾ ਰਿਸ਼ਤਾ ਹੀ ਖਤਮ ਹੋ ਜਾਂਦਾ ਹੈ ਜਾਂ ਨਹੀਂ। ਪਿੰਡ ਦੇ ਵਿੱਚ ਜੇ ਕੋਈ ਵੀ ਪੇਸ਼ੈਂਟ ਕਿਸੇ ਵੀ ਜਗ੍ਹਾ ਤੇ ਪੰਜਾਬ ਦਾ, ਪੰਜਾਬ ਤੋਂ ਬਾਹਰ ਹੈ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਹੈ, ਵੀਰ ਜੀ ਨੂੰ ਦੱਸ ਸਕਦਾ ਹੈ। ਉਹਨਾਂ ਦੀ ਰਿਕੁਆਇਰਮੈਂਟ ਸਾਡੀ ਟੀਮ ਵੱਲੋਂ ਉੱਥੇ ਡੋਨਰ ਭੇਜ ਕੇ ਜ਼ਰੂਰ ਪੂਰੀ ਕੀਤੀ ਜਾਊਗੀ। PBG welfare club ਹਰ ਇੱਕ ਉਸ ਇਨਸਾਨ ਨਾਲ ਖੜਾ ਹੈ ਜੋ ਇਨਸਾਨੀਅਤ ਦੀ ਸੇਵਾ ਕਰਨਾ ਚਾਹੁੰਦਾ।
Thank you sir. Sandeep, ਠੀਕ ਹੈ ਜੀ।
Thank you sir. ਬੇਨਤੀ।